ਸਤਨਾਮ ਵਾਹਿਗੁਰੂ ਸਾਹਿਬ ਜੀਓ। ਰਾਗ ਮਾਰੂ ਬਾਣੀ ਕਬੀਰ ਜੀਓ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। Anbhao Kine Na Dekhia Beragiadhe, ਬਿਨ ਭੈ ਅਨਭਉ ਹੋਏ ਬਣਾ ਹੰਬੈ। ਇਹ ਸ਼ਬਦ ਰਾਗ ਮਾਰੂ ਦੇ ਵਿੱਚ ਭਗਤ ਕਬੀਰ ਜੀਆਂ ਦਾ ਉਚਾਰਨ ਕੀਤਾ ਹੋਇਆ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਉਹ ਅਕਾਲ ਪੁਰਖ ਪਰਮਾਤਮਾ ਇੱਕ ਹੈ ਤੇ ਗੁਰੂ ਦੀ ਕਿਰਪਾ ਦੇ ਨਾਲ ਮਿਲਦਾ ਹੈ। ਇਹ ਸ਼ਬਦ ਗਿਆਰਾਂ ਸੌ ਚਾਰ ਨੰਬਰ ਅੰਗ ਉੱਤੇ ਅੰਕਿਤ ਹੈ। ਇਸ ਸ਼ਬਦ ਦੇ ਵਿੱਚ ਭਗਤ ਕਬੀਰ ਜੀ ਫੁਰਮਾਨ ਕਰਦੇ ਹਨ, Anbhao Kine ਨਾ। ਅਨਭਉ ਕਹਿੰਦੇ ਨੇ ਝਲਕਾਰਾ, ਆਤਮਿਕ ਗਿਆਨ। ਕਿਨੈ ਕਿਸੇ ਮਨੁੱਖ ਨੇ, ਨਾ ਦੇਖਿਆ ਪਰਮਾਤਮਾ ਨੂੰ ਇਹਨਾਂ ਅੱਖਾਂ ਨਾਲ ਨਹੀਂ ਵੇਖਿਆ। ਬੈਰਾਗੀਅੜੇ ਹੇ ਅਵਾਨ ਵੈਰਾਗੀ, ਬਿਨ ਭੈ ਸੰਸਾਰਕ ਡਰਾਂ ਤੋਂ ਰਹਿਤ, ਅਨਭਉ ਹੋਏ ਬਣਾ ਹੰਬੈ। ਹੋਏ ਕਹਿੰਦੇ ਨੇ ਹੁੰਦਾ ਹੈ, ਪ੍ਰਗਟ ਹੁੰਦਾ ਹੈ। ਬਣਾ ਹੰਬੈ ਇਹ ਲਫ਼ਜ਼ ਛੰਦ ਦੀ ਸਿਰਫ ਪਦ ਪੂਰਤੀ ਲਈ ਹੈ, ਇਸ ਦਾ ਅਰਥ ਕੋਈ ਨਹੀਂ ਹੈ, ਜਿਵੇਂ ਫੁਨਹੇ ਦੀ ਬਾਣੀ ਵਿੱਚ ਲਫ਼ਜ਼ ਹਰਹਾਂ ਹੈ। ਇਸ ਸ਼ਬਦ ਦੇ ਵਿੱਚ ਭਗਤ ਕਬੀਰ ਜੀ ਫਰਮਾਨ ਕਰਦੇ ਹਨ, ਹੇ ਅਵਾਨ ਬੈਰਾਗੀ, ਪਰਮਾਤਮਾ ਨੂੰ ਇਹਨਾਂ ਅੱਖਾਂ ਨਾਲ ਕਿਸੇ ਨੇ ਨਹੀਂ ਵੇਖਿਆ, ਉਸ ਦਾ ਤਾਂ ਆਤਮ ਝਲਕਾਰਾ ਹੀ ਵੱਜਦਾ ਹੈ। ਇਹ ਆਤਮਿਕ ਝਲਕਾਰਾ ਤਦੋਂ ਵੱਜਦਾ ਹੈ ਜਦੋਂ ਮਨੁੱਖ ਦੁਨੀਆਂ ਦੇ ਡਰਾਂ ਤੋਂ ਰਹਿਤ ਹੋ ਜਾਂਦਾ ਹੈ।
ਸਹੁ ਹਦੂਰ ਦੇਖੈ ਤਾਂ ਭਉ ਪਵੈ ਬੈਰਾਗੀਅੜੇ। ਹੁਕਮੈ ਬੂਝੈ ਤਾਂ ਨਿਰਭਉ ਹੋਏ ਬਣਾ ਹੰਬੈ। ਭਗਤ ਕਬੀਰ ਜੀ ਫਰਮਾਨ ਕਰਦੇ ਹਨ, ਸੌ ਕਹਿੰਦੇ ਨੇ ਖਸਮ ਨੂੰ, ਹਦੂਰ ਹਾਜ਼ਰ ਨਾਜ਼ਰ ਅੰਗ ਸੰਗ, ਦੇਖੈ ਮੰਨਦਾ ਹੈ, ਭਉ ਪਵੈ ਬੈਰਾਗੀਅੜੇ। ਭਉ ਪਰਮਾਤਮਾ ਦਾ ਡਰ ਪਵੈ ਹਿਰਦੇ ਵਿੱਚ ਟਿਕਾਉਂਦਾ ਹੈ। ਹੁਕਮੈ ਬੂਝੈ ਪਰਮਾਤਮਾ ਦੇ ਹੁਕਮ ਨੂੰ ਮੰਨਦਾ ਹੈ। ਨਿਰਭਉ ਦੁਨੀਆ ਦੇ ਡਰਾਂ ਤੋਂ ਰਹਿਤ ਹੋਏ ਹੋ ਕੇ। ਭਗਤ ਕਬੀਰ ਜੀ ਫਰਮਾਨ ਕਰਦੇ ਹਨ, ਹੇ ਅਵਾਨ ਬੈਰਾਗੀ, ਜੋ ਮਨੁੱਖ ਪਰਮਾਤਮਾ ਖਸਮ ਨੂੰ ਹਰ ਵੇਲੇ ਅੰਗ ਸੰਗ ਸਮਝਦਾ ਹੈ, ਉਸ ਦੇ ਅੰਦਰ ਉਸ ਦਾ ਡਰ ਪੈਦਾ ਹੁੰਦਾ ਹੈ ਕਿ ਪ੍ਰਭੂ ਸਾਡੇ ਸਾਰੇ ਕੀਤੇ ਕਰਮਾਂ ਨੂੰ ਵੇਖ ਰਿਹਾ ਹੈ। ਇਸ ਡਰ ਦੀ ਬਰਕਤ ਨਾਲ ਮਨੁੱਖ ਉਸ ਪ੍ਰਭੂ ਦਾ ਹੁਕਮ ਸਮਝਦਾ ਹੈ, ਭਾਵ ਇਹ ਸਮਝਣ ਦੀ ਕੋਸ਼ਿਸ਼ ਕਰਦਾ ਹੈ ਕਿ ਸਾਨੂੰ ਜੀਵਾਂ ਨੂੰ ਕਿਵੇਂ ਜਿਊਣਾ ਚਾਹੀਦਾ ਹੈ, ਤਾਂ ਸੰਸਾਰਕ ਡਰਾਂ ਤੋਂ ਰਹਿਤ ਹੋ ਜਾਂਦਾ ਹੈ, ਕਿਉਂਕਿ ਰਜ਼ਾ ਨੂੰ ਸਮਝ ਕੇ ਸੰਸਾਰਕ ਡਰਾਂ ਵਾਲੇ ਕੰਮ ਕਰਨੇ ਛੱਡ ਦਿੰਦਾ ਹੈ। ਹਰ ਪਾਖੰਡ ਨਾ ਕੀਜਈ ਬੈਰਾਗੀਅੜੇ, ਪਾਖੰਡ ਰਤਾ ਸਭ ਲੋਕ ਬਣਾ ਹੰਬੈ। ਪਾਖੰਡ ਕਹਿੰਦੇ ਨੇ ਦਿਖਾਵਾ ਕਰਨਾ ਪਖੰਡ ਵਿੱਚ, ਰਤਾ ਰੰਗਿਆ ਹੋਇਆ, ਸਭ ਲੋਕ ਬਣਾ ਹੰਬੈ, ਲੋਕ ਜਗਤ। ਗੁਰੂ ਸਾਹਿਬ ਫਰਮਾਨ ਕਰਦੇ ਹਨ, ਹੇ ਅਵਾਨ ਬੈਰਾਗੀ, ਇਹ ਤੀਰਥ ਆਦਿ ਕਰਕੇ ਪਰਮਾਤਮਾ ਨਾਲ ਠੱਗੀ ਨਾ ਕਰੀਏ। ਸਾਰਾ ਜਗਤ ਤੀਰਥ ਆਦਿਕ ਕਰਨ ਦੇ ਵਹਿਣ ਵਿੱਚ ਪੈ ਕੇ ਪਖੰਡ ਵਿੱਚ ਰੁੱਝਾ ਪਿਆ ਹੈ। ਤ੍ਰਿਸ਼ਨਾ ਪਾਸ ਨਾ ਛੋਡਈ ਬੈਰਾਗੀਅੜੇ, ਮਮਤਾ ਜਾਲਿਆ ਪਿੰਡ ਬਣਾ ਹੰਬੈ। ਤ੍ਰਿਸ਼ਨਾ ਕਹਿੰਦੇ ਨੇ ਲਾਲਚ, ਪਾਸ ਸਾਥ ਪਾਸਾ, ਨਾ ਛੋਡਈ ਨਹੀਂ ਛੋਡੀ, ਬੈਰਾਗੀ ਅੜੇ ਹੇ ਅਵਾਨ ਬੈਰਾਗੀ, ਮਮਤਾ ਜਾਲਿਆ ਮਮਤਾ ਮੋਹ ਦੇ ਵਿੱਚ, ਜਾਲਿਆ ਸਾੜ ਦਿੱਤਾ, ਪਿੰਡ ਸਰੀਰ। ਭਗਤ ਕਬੀਰ ਜੀ ਫੁਰਮਾਨ ਕਰਦੇ ਹਨ, ਹੇ ਅਵਾਨ ਬੈਰਾਗੀ, ਪਖੰਡ ਕਰਮ ਕੀਤਿਆਂ ਤ੍ਰਿਸ਼ਨਾ ਖਲਾਸੀ ਨਹੀਂ ਕਰਦੀ, ਸਗੋਂ ਮਾਇਆ ਦੀ ਮਮਤਾ ਸਰੀਰ ਨੂੰ ਸਾੜ ਦਿੰਦੀ ਹੈ। ਚਿੰਤਾ ਜਾਲ ਤਨ ਜਾਲਿਆ ਬੈਰਾਗੀਅੜੇ, ਜੇ ਮਨ ਮਿਰਤਕ ਹੋਏ ਬਣਾ ਹੰਬੈ। ਚਿੰਤਾ ਫਿਕਰ, ਜਾਲ ਸਾੜ ਕੇ, ਤਨ ਸਰੀਰ, ਸਰੀਰ ਦਾ ਮੋਹ, ਜਾਲਿਆ ਸਾੜ ਲਿਆ। ਜੇ ਮਨ, ਜੇ ਇਹ ਮਨ, ਮਿਰਤਕ ਮੁਰਦਾ, ਤ੍ਰਿਸ਼ਨਾ ਮਮਤਾ ਵੱਲੋਂ ਮੁਰਦਾ। ਭਗਤ ਕਬੀਰ ਜੀ ਫੁਰਮਾਨ ਕਰਦੇ ਹਨ, ਹੇ ਅਵਾਨ ਬੈਰਾਗੀ, ਪਾਖੰਡ ਕਰਮ ਕੀਤਿਆਂ ਤ੍ਰਿਸ਼ਨਾ ਖਲਾਸੀ ਨਹੀਂ ਕਰਦੀ। ਹੇ ਅਵਾਨ ਬੈਰਾਗੀ, ਜੇ ਮਨੁੱਖ ਦਾ ਮਨ ਤ੍ਰਿਸ਼ਨਾ ਮਮਤਾ ਵੱਲੋਂ ਮਰ ਜਾਏ ਤਾਂ ਉਹ ਸੱਚਾ ਬੈਰਾਗੀ ਬਣ ਜਾਂਦਾ ਹੈ। ਉਸ ਅਜਿਹੇ ਬੈਰਾਗੀ ਨੇ ਚਿੰਤਾ ਸਾੜ ਕੇ ਸਰੀਰ ਦਾ ਮੋਹ ਸਾੜ ਲਿਆ ਹੈ। ਸਤਿਗੁਰ ਬਿਨ ਬੈਰਾਗ ਨਾ ਹੋਵਈ ਬੈਰਾਗੀਅੜੇ, ਜੇ ਲੋਚੈ ਸਭ ਕੋਇ ਬਣਾ ਹੰਬੈ। ਸਤਿਗੁਰ ਬਿਨ, ਗੁਰੂ ਦੀ ਸੰਗਤ ਵਿੱਚ ਪਏ ਤੋਂ ਬਿਨ, ਬੈਰਾਗ ਨ ਹੋਵਈ, ਬੈਰਾਗ ਨਹੀਂ ਹੁੰਦਾ। ਬੈਰਾਗੀਅੜੇ, ਹੇ ਅਵਾਨ ਬੈਰਾਗੀ, ਜੇ ਲੋਚੈ ਸਭ ਕੋਇ, ਜੇ ਹਰੇਕ ਕੋਈ ਉਸ ਦੀ ਤਾਂਘ ਕਰੇ। ਗੁਰੂ ਸਾਹਿਬ ਫਰਮਾਨ ਕਰਦੇ ਹਨ, ਪਰ ਹੇ ਅਵਾਨ ਬੈਰਾਗੀ, ਸਤਿਗੁਰੂ ਦੀ ਸ਼ਰਨ ਆਉਣ ਤੋਂ ਬਿਨਾਂ ਹਿਰਦੇ ਵਿੱਚ ਬੈਰਾਗ ਪੈਦਾ ਨਹੀਂ ਹੋ ਸਕਦਾ, ਭਾਵੇਂ ਕੋਈ ਕਿਤਨੀ ਹੀ ਤਾਂਘ ਕਰੇ। ਕਰਮ ਹੋਵੈ ਸਤਿਗੁਰ ਮਿਲੈ ਬੈਰਾਗੀਅੜੇ, ਸਹਿਜੇ ਪਾਵੈ ਸੋਏ ਬਣਾ ਹੰਬੈ। ਕਰਮ ਕਹਿੰਦੇ ਨੇ ਬਖਸ਼ਿਸ਼ ਨੂੰ, ਹੋਵੇ ਜਦੋਂ ਪੂਰੇ ਗੁਰੂ ਦੀ ਬਖਸ਼ਿਸ਼ ਹੋਵੇ, ਸਤਿਗੁਰ ਮਿਲੈ ਉਦੋਂ ਫਿਰ ਗੁਰੂ ਨਾਲ ਮਿਲਾਪ ਹੁੰਦਾ ਹੈ। ਬੈਰਾਗੀਅੜੇ, ਹੇ ਅਵਾਨ ਬੈਰਾਗੀ, ਸਹਿਜੇ ਪਾਵੈ ਸੋਏ, ਸਹਿਜੇ ਸਹਿਜ ਅਵਸਥਾ ਵਿੱਚ ਟਿਕ ਕੇ, ਤ੍ਰਿਸ਼ਨਾ ਆਦਿਕ ਵਿੱਚ ਡੋਲਣ ਤੋਂ ਹਟ ਕੇ ਪਾਵੈ ਸੋਇ, ਉਸ ਪਰਮਾਤਮਾ ਨੂੰ ਪ੍ਰਾਪਤ ਕਰ ਲੈਂਦਾ ਹੈ। ਗੁਰੂ ਸਾਹਿਬ ਫਰਮਾਨ ਕਰਦੇ ਹਨ, ਹੇ ਅਬਾਣ ਬੈਰਾਗੀ, ਸਤਿਗੁਰੂ ਤਦੋਂ ਮਿਲਦਾ ਹੈ ਜੇ ਪ੍ਰਭੂ ਦੀ ਕਿਰਪਾ ਹੋਵੇ। ਉਹ ਮਨੁੱਖ ਫਿਰ ਸਹਿਜੇ ਹੀ ਬੈਰਾਗ ਪ੍ਰਾਪਤ ਕਰ ਲੈਂਦਾ ਹੈ। ਕਹੋ ਕਬੀਰ ਇੱਕ ਬੇਨਤੀ ਬੈਰਾਗੀਅੜੇ, ਮੋ ਕੋ ਭਉਜਲ ਪਾਰ ਉਤਾਰ ਬਣਾ ਹੰਬੈ। ਕਹੋ ਕਬੀਰ, ਕਬੀਰ ਆਖਦਾ ਹੈ, ਇੱਕ ਬੇਨਤੀ, ਇੱਕ ਅਰਦਾਸ ਬੈਰਾਗੀਅੜੇ, ਮੋ ਕੋ ਮੈਨੂੰ, ਭਉਜਲ ਸੰਸਾਰ ਸਮੁੰਦਰ, ਪਾਰ ਉਤਾਰ ਬਣਾ ਅੰਬੈ, ਪਾਰ ਉਤਾਰ ਸੰਸਾਰ ਸਮੁੰਦਰ ਤੋਂ ਪਾਰ ਕਰਨਾ। ਭਗਤ ਕਬੀਰ ਜੀ ਫਰਮਾਨ ਕਰਦੇ ਹਨ, ਹੇ ਕਬੀਰ ਆਖ, ਹੇ ਅਬਾਣ ਬੈਰਾਗੀ, ਪਖੰਡ ਕਰਨ ਨਾਲ ਨਹੀਂ ਕੁਝ ਨਹੀਂ ਸੌਰਨਾ। ਹੇ ਅਬਾਣ ਬੈਰਾਗੀ, ਪਖੰਡ ਨਾਲ ਕੁਝ ਨਹੀਂ ਸੌਰਨਾ। ਪ੍ਰਭੂ ਅੱਗੇ ਇਉਂ ਅਰਦਾਸ ਕਰ, ਹੇ ਪ੍ਰਭੂ, ਮੈਨੂੰ ਸੰਸਾਰ ਸਮੁੰਦਰ ਤੋਂ ਪਾਰ ਲੰਘਾ ਲੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।